ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਾਪੂ ਜੀ ਲੱਗ ਰਹੇ ਨੇ ਰੋਟੀ ਖਾਣ। ਹੁਣ ਸਿਹਤ ਪਹਿਲਾਂ ਨਾਲੋਂ ਠੀਕ ਆ, ਹੁਣ ਰੋਟੀ ਪਾਣੀ ਖਾਈ ਜਾਂਦੇ ਨੇ ਹਨਾ, ਜਿੰਨੀ ਕੁ ਲੋੜ ਹੁੰਦੀ ਆ, ਅੱਧੀ ਚਾਹੇ ਦੋ ਬੁਰਕੀਆਂ ਵੀ ਚਲੋ ਆਧਾਰ ਹੋ ਜਾਂਦਾ ਇੰਨੇ ਕੁ ਨਾਲੇ।
ਲੋ, ਦਹੀਂ ਖਵਾ ਲਓ। ਮੂੰਹ ਖੋਲਿਓ।
ਮੱਘਰ ਲੱਗ ਰਿਹਾ ਜੀਰੀ ਲਾਉਣ ਖੇਤ, ਪੰਜ ਛੇ ਕਿੱਲੇ ਲੱਗ ਗਏ।
ਥੋੜਾ ਸਿੱਧਾ ਕਰ
ਹੈਂ?
ਥੋੜਾ ਸਿੱਧਾ ਕਰ।
ਹੋਰ ਇੰਨਾ ਲਿਟ ਕੇ ਜੇ ਕਿੱਥੇ ਖਾਧਾ ਜਾਂਦਾ।
ਇੱਧਰ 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 ਨੂੰ ਕਰ ਹਾਂ।
ਅੰਦਰ ਹੋਰ ਹੋਈ ਜਾਵਾਂ ਬੜਾ
ਲਓ, ਆ ਦਹੀਂ ਦਾ ਚਮਚਾ।
ਹੋਰ।
ਆਈਸਕ੍ਰੀਮ ਖਾਣੀ ਆ?
ਹੂੰ।
ਆਈਸਕ੍ਰੀਮ ਖਾਣੀ ਆ ਰਾਤ ਵਾਲੀ? ਖਾ ਲਈ ਤਾਂ ਦੋ ਚਮਚੇ,
ਹੂੰ।
ਦੋ ਚਮਚੀ ਲੈ ਲਓ ਰਾਤ ਆਈਸਕ੍ਰੀਮ ਦੀ।
ਰਾਤ ਖਾ ਲਈ ਤੀ, ਫੇਰ ਤਾਂ ਵਧੀਆ। ਚੱਲ ਐਂ ਵੀ ਉਹੀ ਮਾੜੇ ਮੋਟੇ ਨਾਲ ਆਧਾਰ ਹੋ ਜਾਂਦਾ।
ਲਓ, ਮੂੰਹ ਖੋਲੋ। ਦਹੀਂ ਆ, ਦਹੀਂ ਖਾ ਲਓ, ਥੋੜੀ ਜਿਹੀ ਖਾ ਲਓ, ਖਾ ਲਓ।
ਦਹੀਂ ਖਾਣ ਤੇ ਬਹੁਤ ਟਾਈਮ ਲਾ ਦਿੰਦੇ ਨੇ।
ਬਾਪੂ ਕਰਦਾ ਫੇਰ ਅੱਗੇ ਕੱਪੜੇ ਲੱਗ
ਲਓ,
ਜੇ ਤਾਂ ਹਾਏ ਬੂ ਕਰੀ ਜਾਂਦੇ ਨੇ ਤਾਂ ਨੀ ਤੁਸੀਂ ਮੰਨ, ਜੇ ਇਹ ਟਿੱਕੇ
ਦਹੀਂ ਦਾ ਚਮਚਾ।
ਖਾਣ ਦੀ ਨਹੀਂ ਕਰਦਾ ਕੁਛ,
ਪਏ ਰਹਿੰਦੇ ਨੇ।
ਗਰਮੀ, ਆਪਾਂ ਨੇ ਵੀ ਰੋਟੀ ਪਾਣੀ ਘਟਾ ਰੱਖਿਆ ਗਰਮੀ ਕਰਕੇ।
ਗਰਮੀ ਕਰਕੇ
ਹੋਰ।
ਬਿਮਾਰ ਬੰਦੇ ਦਾ ਹੋਰ ਜ਼ਿਆਦਾ ਉਹ ਹੋ ਜਾਂਦਾ, ਘੱਟ ਜਾਂਦਾ।
ਉਹੀ ਤਾਂ ਹੈਗਾ।
ਰੁਮਾਲ ਗਿੱਲੀ ਕਰਕੇ ਸੰਦੀਪ ਤਾਂ
ਜੇ ਪਏ ਰਹਿੰਦੇ ਨੇ ਤਾਂ ਨੀ ਮਾਨ ਹੈਗੇ।
ਸੰਦੀਪ
ਗਰਮੀ ਚ ਸਾਰਿਆਂ ਦੀ ਘੱਟ ਜਾਂਦੀ ਹੈ, ਇਹਨਾਂ ਦੀ ਤਾਂ ਘਟਣੀ ਹੈ।
ਨਾਲੇ ਬਈ ਦੁਪਹਿਰੇ ਖਾਂਦੇ ਨੀ, ਦੁਪਹਿਰੇ ਕੱਲੀ ਚਾਹ ਪੀਂਦੇ ਨੇ, ਇਹ ਧੱਕੇ ਨਾਲੇ ਖਵਾਈ ਜਾਂਦੇ ਨੇ।
ਸੰਦੀਪ ਤੁਰਿਆ ਤੇਰੇ ਕੋਲੇ।
ਫਿਰ ਜੇ ਦੁਪਹਿਰੇ ਖਾ ਲੈਂਦੇ ਨੇ, ਫਿਰ ਇਹ ਆਥਣੇ ਨੀ ਖਾਂਦੇ ਹੈਗੇ।
ਲਓ,
ਹੁਣ ਇੰਨਾ ਕਿੰਨਾ ਕੁ ਹਾਜ਼ਮ ਹੁੰਦਾ ਖਾਣਾ, ਵੀ ਚੱਲ ਦੋ ਡੰਗ ਖਾ ਲੈਣਾ
ਇੱਕ ਚਮਚਾ ਬਸ, ਇੱਕ ਚਮਚਾ।
ਆਹ ਰੁਮਾਲ ਤਾਂ ਗਿੱਲੀ ਕਰਕੇ ਲੈ ਲਈ ਸਾਰੇ ਸਾਈਕਲ ਸਾਰੀ ਗਿੱਲੀ ਕਰ ਲੈਣੀ ਜਵਾਬ ਨਹੀਂ ਗਿੱਲੀ
ਉਹੀ ਵਧੀਆ।
ਰੁਮਾਲ ਹੋ ਗਿਆ
ਰੁਮਾਲ ਗਿੱਲੀ ਕਰਕੇ ਲੈ
ਤੇ ਉਹ ਦਹੀਂ ਲੱਗ ਜਾਂਦਾ।
ਪਾਣੀ
ਪਾਣੀ ਪੀਓਗੇ?
ਪਾਣੀ ਤਾਂ ਪੀਊਗਾ, ਦੋ ਗਲਾਸ ਪਾਣੀ
ਲਓ, ਪਾਣੀ ਲੈ ਲਓ।
ਕਰ ਲੈ ਗਿੱਲੀ।
ਸਿਰ ਵੀ ਬਾਹੇ ਦੇ, ਫਿਰ ਵਾਲ ਜੇ ਖਿੰਡੇ ਰਹਿੰਦੇ ਨੇ।
ਹੋਰ ਪੀਣਾ ਪਾਣੀ?
ਇੱਧਰ ਧਰ ਦੇ ਕੁਰਸੀ ਤੇ।
ਨਾ।
ਪਾਣੀ ਹੋਰ ਤਾਂ ਨੀ ਲੈਣਾ?
ਬੰਦ ਕਰੀ ਮੈਂ ਨਾ।
ਠੀਕ ਹੈ ਜਾਂਦਾ।
ਕੰਘਾ ਕੱਢ ਲੈ।
ਉਹ ਸੜਨ ਹੋ ਜਾਈਏ ਮੈਨੂੰ ਮੰਜੇ ਛੱਡ ਦੇ।
ਹਾਂ
ਸਿਰ ਨਹੀਂ ਵਹਾ ਦੇ।
ਵਾਹ ਵਾਹ, ਮੁਝੇ
ਜੇ ਛੱਡਦੇ ਆ ਮੈਨੂੰ।
ਮੰਜੇ 'ਚ ਤਾਂ ਹੈਗੇ ਆ। ਹੋਰ ਕਿੱਥੇ?
ਮੈਨੂੰ ਮੰਜੇ ਸੜਤੇ ਦੇਗਾ।
ਸਿੱਟਦੇ ਉਹਦੇ ਮੰਜੇ ਤੇ ਮੈਨੂੰ।
ਹੋਰ ਕਿੱਥੇ ਆ ਤੁਸੀਂ?
ਆ ਦਾੜੀ ਹੈ ਬੁਰਸ਼ ਲੈ ਕੇ ਮੰਮੀ, ਇੱਧਰ ਪਿਆ ਹੋਣਾ, ਇੱਧਰ ਆ, ਇੱਧਰ ਲੈ ਆਉਂਦੇ ਤੋਂ ਇੱਧਰ ਲੈਣਾ।
ਫੜਾਉਣੀ ਖੜ ਜਾ ਮੈਂ ਵੀ।
ਆ
ਟੈਂਕੀ ਤੇ ਤਾਂ ਨਹੀਂ ਪਹਿਲਾਂ ਇਸ ਕਰਿਆ ਤਾਂ ਹੈ।
ਇਹ ਵੀ ਨਾਮ ਲਿਆ।
ਹਾਂ
ਟੈਂਕੀ ਭਰੀ ਆ।
ਹਾਂ।
ਆਪ ਭਰੀ ਤਾਂ ਹੈਗੀ ਟੈਂਕੀ।
ਹਾਂ, ਖਾਲੀ ਹੋ ਰਹੀ ਹੋਣੀ ਆ ਨਾ, ਜਵਾਕਾਂ ਨੇ ਧਰ ਲਿਆ ਘਰੇ ਖਾਲੀ।
ਦਾੜੀ ਆ ਬੁਰਸ਼ ਚੱਕ ਦੇ,
ਨਾ, ਟੱਬ ਤਾਂ ਪਹਿਲਾਂ ਭਰਤਾ ਤੀ।
ਕੀ ਬਣਾਵਾਂ?
ਦਾੜੀ ਆ ਬੁਰਸ਼
ਖਾਲੀ ਚਲਾ ਰੱਖੀ ਹੈ।
ਟੱਬ ਤਾਂ ਪਹਿਲਾਂ ਭਰਤਾ ਤੀ।
ਨਹੀਂ ਸਾਡੇ ਕਮਰੇ 'ਚ
ਮੈਂ ਤਾਰੀ ਆ, ਮੈਂ ਟੈਂਕੀ ਖਤਮ ਹੋਣ ਤੋਂ ਪਹਿਲਾਂ ਹੀ ਉਤਾਰ ਭਰਨ ਤੋਂ ਪੈਪ ਦਾ।
ਪਿਆ ਕਰਾਂ ਉਰੇ ਜਾਂ ਮੇਰਾ ਚੱਕ ਲੈ ਬੰਨੇ
ਆਹ ਹੱਥ ਛਡਾ ਦੇ ਇੱਧਰਲਾ ਤੇਰੇ ਕਣੀ ਵਾਲਾ। ਇੱਧਰ ਉਂਗਲਾਂ ਹੋ ਜਾਣ। ਹਾਂ, ਹੁਣ ਪਾ ਦੇ।
ਉਧਰ, ਮੇਰੇ ਚੱਕ ਲਿਆ ਕਰੇ ਕਮਰੇ
ਅੱਗੇ ਕਰਦੇ ਵਿੱਕੀ ਮਾੜਾ ਜਿਹਾ, ਦੇਖੀ ਉਹ ਸਿਰ ਕਿਵੇਂ ਵਾਹੂਗੀ।
ਉਧਰ ਕਰ ਲਾ ਬਸ, ਅੱਗੇ ਦੂਜੇ ਲੋਟ ਕਰ।
ਹੋਰ ਪਿੱਛੇ ਪਿੱਛੇ ਗੇਰੀ ਜਾਂਦੇ ਨੇ।
ਸਾਡੇ ਚੱਕ ਲੈ ਕਮਰੇ 'ਚ ਨਾ। ਦੇਖੀ ਨਾਲ ਉਹ ਚੱਕਰ ਕਰ
ਹਾਂ,
ਨਹੀਂ ਦੇਣਾ, ਦੇਖੀ ਯਾਰ ਬੋਲ ਕਰੀ
ਉਹ
ਦੇਖਣਾ ਤੇਰਾ ਦਾੜੀ ਬਾਤ ਦਾੜੀ ਬਾਹਾਂਗੇ ਪਹਿਲਾਂ ਤੁਹਾਡੇ, ਮੁੱਛਾਂ ਖੜੀਆਂ ਕਰਾਂਗੇ।
ਹਾਂ, ਰੜ ਨਹੀਂ।
ਦੋ ਬਟੇ ਦੇ ਦੇ।
ਬੱਚਿਆਂ ਦਾ ਮੇਰਾ ਚੌਥਾ ਉਹ ਪੈ ਜਾਂਦਾ ਪੈ ਜਾਂਦਾ ਮੈਨੂੰ। ਆਏ ਆਏ ਰੱਬਾ ਓਏ।
ਮੂੰਹ ਉੱਪਰ
ਹਾਂ,
ਮੂੰਹ ਬੁੱਲ ਕਦੀ ਬੁੱਲਵਾ ਕੱਟਦਾ, ਬੁੱਲ ਕਦੀ ਮਾਰੇ ਬੁੱਲ ਕਰੀ ਐ ਕਰ ਲਓ ਕਰੀ ਬੁੱਲ
ਤੇ ਮੇਰਾ ਕੀ
ਮੁੱਛਾਂ ਖੜੀਆਂ ਕਰ ਬੁੱਲਾਂ ਕਰੀ
ਕੀ ਮੇਰਾ ਹੱਥ ਹੋ ਕਰੀ ਜਾਂਦਾ। ਹਾਂ, ਛੱਡਦੇ ਪੈਣਾ ਇਹਦਾ ਛੱਡਦੇ ਪੈਣਾ।
ਲਓ, ਪੈ ਜਾਓ, ਪੈ ਜਾਓ। ਕੋਈ
ਨਹੀਂ ਬਾਬਾ ਰੋਤਾ ਹੀ ਮਾਰਦਾ ਰਹੋ ਇਹ ਉਹ ਪੱਕਾ ਹੁੰਦਾ ਛੱਡਾ ਨੂੰ
ਕਰ ਦੋ ਡਾਊਨ ਗੱਡੀ। ਡਾਊਨ ਕਰ ਲਓ।
ਓਕੇ, ਠੀਕ ਆ ਗੱਡੀ। ਓਕੇ ਓਕੇ, ਬਹਿ ਜਾਓ। ਅਸੀਂ ਬੰਦ ਕਰੇ।
ਇਹਨੂੰ ਐ ਨਾ ਚੱਕ ਕੇ ਰੱਖੋ, ਹੇਠਾਂ ਕਰ ਲਓ ਇਹਨੂੰ, ਗਰਦਨ ਦੁਖਣ ਲੱਗ ਜੂਗੀ।
ਹੋਰ।
ਨਾੜਾਂ ਕੜਾ ਕੇ ਐ ਉੱਪਰੇ ਕਰਕੇ ਰੱਖਦੇ ਨੇ। ਹੁਣ ਤਾਂ ਜ਼ਖਮ ਵੀ ਠੀਕ ਹੋ ਗਏ, ਸੁੱਕ ਗਏ, ਹੁਣ ਤਾਂ ਪੈ ਗਿਆ ਫਰਕ।
ਇਹ ਚੱਲਦਾ
ਹਾਂਜੀ, ਏਸੀ ਚੱਲ ਰਿਹਾ।
ਇਹ ਸੀ ਹੈ
ਠੰਡ ਲੱਗਦੀ ਆ।
ਵਾਹ
ਅੱਛਾ, ਕੋਈ ਨਾ ਜੀ, ਬੰਦ ਕਰ ਦਾਂਗੇ।
ਲੋਈ ਲੈ ਲਓ ਥੋੜੀ ਜੀ।
ਮੈਂ ਕਰਦਾ ਹੀ ਮੈਂ ਕੋਈ ਨਹੀਂ ਕਰਦਾ।
ਬਸ ਹੁਣ ਤਾਂ ਬੰਦ ਕਰਤਾ ਤੇ ਆਹ
ਕਰਤਾ ਬੰਦ।
ਇਹ ਆ ਕੱਪੜੇ ਰੱਖੋ, ਫਿਰ ਗਰਮੀ ਆਊ। ਏਸੀ ਤਾਂ ਬੰਦ ਕਰਤਾ ਹੁਣ।
ਉਹ ਲੱਤਾਂ ਜੀਆਂ ਠਰੀ ਜਾਂਦੀਆਂ, ਦਰਦ ਹੁੰਦਾ ਫਿਰ ਇਹਨਾਂ ਦੇ ਪੁੜਿਆਂ 'ਚ।
ਏਸੀ ਤਾਂ ਮੈਂ ਬੰਦ ਕਰਤਾ ਤੇ ਆ ਦੂਜਾ ਪਤਲਾ ਕੱਪੜਾ ਰੱਖ ਲਓ ਦਾਲੇ।
ਆਉਦਾ ਹੋ ਗਿਆ ਰੱਖੋ।
ਆ ਪਰਨਾ ਦਿੱਤਾ ਹੋਇਆ ਦਾਲੇ ਤੁਹਾਡੇ। ਚੱਲ ਐਨੇ ਰੱਖ ਲਓ, ਜਦੋਂ ਗਰਮੀ ਆਈ ਫਿਰ ਤਾਰ ਦਾਂਗੇ। ਲੋਈ ਫੇਰ ਤਾਰ ਦਾਂਗੇ ਜਦੋਂ ਗਰਮੀ ਆਉਣ ਲੱਗੇ।
ਆਹੋ।
ਹੁਣ ਏਸੀ ਕਰਕੇ ਠੰਡ ਜੀ ਚੜ ਗਈ।
ਆਹੋ।
ਦੁਖਦਾ ਤਾਂ ਨਹੀਂ ਹੁਣ ਕੁਛ? ਠੀਕ ਆ ਹੁਣ ਤਾਂ ਗੱਡੀ।
ਤੇ ਉਧਰ ਸਾਹਿਬ ਦੇਖਦੇ ਆ, ਦੋਨੇ ਭੈਣ ਭਾਈ ਟੀਵੀ ਤੇ ਲੱਗੇ ਰਹਿੰਦੇ ਨੇ। ਆ ਦੇਖ, ਉਹ ਪਿਆ ਲੇਟਿਆ ਮੰਡਿਆ ਪਿਆ ਤੜਕੀ ਉੱਠ ਕੇ, ਹੋਰ ਕੋਈ ਕੰਮ ਨਹੀਂ ਹਨਾ। ਬਾਅਦ 'ਚ ਅਸੀਂ ਨਹੀਂ ਦੇਖਦੇ। ਹਾਂ, ਹੋਰ ਕਿਹੜਾ ਕੋਈ ਕੰਮ ਆ? ਚੱਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਬਾਪੂ ਜੀ ਸਤਿਨਾਮ ਵਾਹਿਗੁਰੂ ਦਾ ਜਾਪ ਲੱਗੇ ਕਰਨ। ਰੋਟੀ ਖਾ ਕੇ ਫਿਰ ਅੱਧੇ ਕੁ ਘੰਟੇ ਤੱਕ ਦਵਾਈ ਦੇ ਦਾਂਗੇ। ਇਧਰੋਂ ਆ ਬੈਠੀ ਆ ਮਾਮੂ ਦੀ ਜਾਨ, ਮਾਮੂ ਨੇ ਲਿਆ ਕੇ ਦਿੱਤੀ ਆ ਸ਼ਰਟ, ਹੁਣ ਇਹ ਕੱਢਦੀ ਨਹੀਂ ਹੈਗੀ। ਧਵਾ ਲੈਂਦੀ ਆ ਸ਼ਾਮ ਨੂੰ, ਸਵੇਰੇ ਫੇਰ ਪਾ ਲੈਂਦੀ ਆ ਦੈਂਗੜ। ਤੇ ਇਹ ਵੀ ਇੱਧਰ ਲੱਗ ਰਹੀ ਆ ਆਯੂ ਪੀਓ ਦੇਖਣ ਟੀਵੀ ਤੇ, ਸਾਰਾ ਦਿਨ ਟੀਵੀ। ਚਲੋ ਐਂ ਵੀ ਧੁੱਪ ਤੋਂ ਬਚੇ ਰਹਿੰਦੇ ਨੇ, ਬਾਹਰ ਨਹੀਂ ਜਾਂਦੇ, ਅੰਦਰ ਬੈਠੇ ਖੇਡੀ ਜਾਂਦੇ ਨੇ ਆਪਦਾ ਆਰਾਮ ਨਾਲ, ਕਿਉਂਕਿ ਧੁੱਪ ਬਹੁਤ ਆ। ਪਹਿਲਾਂ ਡੈਡੀ ਨੂੰ ਗਰਮੀ ਲੱਗ ਗਈ, ਬਿਮਾਰ ਹੋ ਰਹੇ ਨੇ ਡੈਡੀ ਨੂੰ ਵੀ, ਬੁਖਾਰ ਤੇ ਲੈਟਰਿੰਗਾਂ ਲੱਗ ਰਹੀਆਂ ਨੇ। ਗਲੂਕੋਸ ਲਵਾ ਕੇ ਲਿਆਂਦਾ ਕੱਲ੍ਹ ਉਹਨਾਂ ਦੇ ਵੀ, ਹੁਣ ਤਾਂ ਫਰਕ ਆ ਪਹਿਲਾਂ ਨਾਲੋਂ, ਠੀਕ ਨੇ ਹੁਣ ਤਾਂ। ਚਲੋ ਜੀ, ਫਿਰ ਮਿਲਦੇ ਆ ਆਪਾਂ। ਡੈਂਗੜ ਤਾਂ ਪੈ ਗਿਆ। ਤੇਰੀ ਫਰੈਂਡ ਦਾ ਫੋਨ ਆ ਰਿਹਾ, ਜੋਤ ਦਾ।